ਜੇ ਗੱਲ ਕਿਸੇ ਦੀ ਧੀ ਭੈਣ ਨੂੰ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ, ਜੇ ਨਹੀਂ ਆਪਣੀ ਧੀ ਭੈਣ ਬਾਰੇ ਸੁਣਿਆ ਜਾਂਦਾ।
ਸਾਨੂੰ ਕਹਿੰਦੇ ਬਾਹਰ ਜਾ ਕੇ ਕਮਾਓ ਤੇ ਤੁਸੀਂ YouTube ਤੇ ਕੀ ਲੈਣ ਆਉਂਦੇ ਹੋ? ਤੁਸੀਂ YouTube ਤੇ ਅੰਬ ਲੈਣ ਆਉਂਦੇ ਹੋ?
ਬੈਠੋ ਘਰੇ।
ਨਹੀਂ, ਇੱਕ
ਦੇਖਣਾ ਤੁਹਾਨੂੰ ਚੈੱਕ ਕਰਨਾ। ਉਹਦੀ ਵਾਈਫ ਨੂੰ ਤੁਸੀਂ ਬੋਲੋਗੇ ਜਾਂ ਉਹਦੀ ਮੋਮ ਨੂੰ ਬੋਲੋਗੇ ਤੁਸੀਂ ਤੇ ਉਹਨੂੰ ਤਾਂ
ਹੋਣੀ ਹੈ। ਜੇ ਹੁਣ ਕੋਈ ਰੋਸਟ ਵੀਡੀਓ ਪੈ ਗਈ ਤੇ ਗੱਲ ਐ ਹੀ ਹੋਣੀ, ਕਾਨੂੰਨੀ ਕਾਰਵਾਈ ਹੋਊਗੀ, ਆਪਣੇ ਕਿਸੇ ਨੂੰ ਕੋਈ
ਨੀ ਮੈਂ ਸਾਨ ਵਾਂਗੂ ਵੈਰੀਆਂ ਤੇ ਫਿਰਾਂ ਚੜਦਾ, ਇਹ ਚੱਡਿਆਂ 'ਚ ਪੂਛਾਂ ਲੈ ਕੇ ਜਾਣ ਦੱਬਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਆ ਗਿਆ ਆਪਾਂ ਇੱਕ ਹੋਰ ਨਵੀਂ ਵੀਡੀਓ। ਤੇ ਹਾਲ ਚਾਲ ਸਾਰਿਆਂ ਦਾ ਠੀਕ ਹੈ? ਚੜ੍ਹਦੀ ਕਲਾ ਚੋਂ ਸਾਰੇ ਜਣੇ?
ਪੈਸਾ ਹੈ ਤਾਂ ਸਭ ਕੁਛ ਹੈ, ਜੇ ਪੈਸਾ ਨਹੀਂ ਕੁਛ ਨਹੀਂ।
ਪੈਸਾ ਹੈ ਤਾਂ ਸਭ ਕੁਝ ਹੈ, ਜੇ ਪੈਸਾ ਨਹੀਂ ਤਾਂ
ਕੁਝ ਵੀ ਨਹੀਂ। ਸਹੀ ਗੱਲ ਆ। ਅੱਜ ਕੱਲ੍ਹ ਜੋ ਵੀ ਮਤਲਬ ਕਿ ਬੰਦਾ ਕੁਛ ਵੀ ਖਰੀਦ ਸਕਦਾ ਪੈਸੇ ਨਾਲ।
ਤੁਹਾਡੇ ਵਰਗੇ ਵਿਕਦੇ ਨੇ, ਸਾਡੇ ਵਰਗੇ ਨਹੀਂ ਵਿਕਦੇ। ਰੱਬ ਦਾ ਦਿੱਤਾ ਹੋਇਆ ਬਹੁਤ ਕੁਛ ਹੈ, ਮਿਹਨਤ ਕਰਕੇ ਰੋਟੀ ਖਾਣ ਵਾਲੇ ਬੰਦੇ ਆ ਅਸੀਂ। ਤੁਹਾਡੇ ਵਾਂਗੂ ਨਹੀਂ YouTube ਤੇ ਪੈਸੇ ਕਮਾ ਕੇ ਤੁਸੀਂ ਕਹਿੰਦੇ ਹੋ ਵੀ ਸਾਡਾ ਤਾਂ ਕਮਾਈ ਦਾ ਹੀ ਜਰੀਆ ਇਹ ਹੈ। ਸਾਲਿਓ, ਮਿਹਨਤ ਕਰ ਲਓ, ਪੈਸੇ ਤੇ ਵਿਕਣ ਵਾਲੇ ਤੁਸੀਂ ਹੋ, ਅਸੀਂ ਨਹੀਂ ਹੈਗੇ। ਤੁਸੀਂ ਕਹਿੰਦੇ ਹੋ ਪੈਸੇ ਨਾਲ ਹਰੇਕ ਚੀਜ਼ ਖਰੀਦ ਲਾਂਗੇ, ਹਰੇਕ ਚੀਜ਼ ਨਹੀਂ ਖਰੀਦੀ ਜਾ ਸਕਦੀ। ਤੁਸੀਂ ਕਹਿੰਦੇ ਹੋ ਹਰੇਕ ਚੀਜ਼ ਖਰੀਦ ਸਕਦੇ ਆ ਪੈਸੇ ਨਾਲ, ਇਹ ਗੱਲ ਗਲਤ ਹੈ। ਤੁਹਾਨੂੰ ਲੱਗਦਾ ਹੀ ਪੈਸੇ ਨਾਲ ਹਰੇਕ ਚੀਜ਼ ਖਰੀਦ ਸਕਦੇ ਆ, ਪਰ ਨਹੀਂ ਖਰੀਦ ਸਕਦੇ। 5-500 ਰੁਪਏ ਪਿੱਛੇ ਤੁਸੀਂ ਐਡ ਕਰ ਦਿੰਦੇ ਹੋ, ਸਾਲੇ ਲੋਕਾਂ ਨੂੰ ਮਰਵਾ ਦਿੰਦੇ ਹੋ ਤੁਸੀਂ। ਆਪ ਸਾਲੇ ਕਮੈਂਟ ਕਰ ਲੈਂਦੇ ਹੋ ਆਫ, ਐਡ ਦੇ ਦਿੰਦੇ ਹੋ। ਸਾਲੇ ਐਡ 'ਚ ਕੁਝ ਨਹੀਂ ਹੁੰਦਾ, ਨਾਲੇ ਪਤਾ ਵੀ ਪੈਸਾ ਬਰਬਾਦ ਹੋਣ ਵਾਲਾ ਚੀਜ਼ ਆ ਉਹ।
ਰਿਸਪੈਕਟ ਨਾਲ ਬੁਲਾਉਣਾ ਹਨਾ, ਜਿੱਦਾਂ ਵੀ।
ਕਿਉਂ ਜੀ, ਜੇ ਇੱਜ਼ਤ ਕਰੋਗੇ ਤਾਂ
ਤੇ ਕਰਾਉਂਗੇ, ਸਹੀ ਗੱਲ ਆ।
ਸਿੱਧੀ ਜਿਹੀ ਗੱਲ ਆ।
ਹਾਂਜੀ।
ਨਹੀਂ ਤਾਂ ਫਿਰ ਮੂੰਹ ਤੇ ਖਾਓਗੇ।
ਇਹ ਗੱਲ ਪਹਿਲਾਂ ਤੁਸੀਂ ਆਪ ਸਿੱਖੋ ਸਾਲਿਓ, ਤੁਸੀਂ ਆਪ ਇੱਜ਼ਤ ਕਰਨੀ ਸਿੱਖੋ, ਫੇਰ ਤੁਹਾਡੀ ਕੋਈ ਇੱਜ਼ਤ ਕਰੂਗਾ ਸਾਲਿਓ। ਤੁਹਾਡੇ ਵਰਗੇ ਘੂਸੇ ਜਿਹੜੇ ਭੈਣ ਚੋ ਜਵਾਕ, ਮਰੇ ਹੋਏ ਜਵਾਕ ਦੇ ਨਾਲੋਂ ਤੁਸੀਂ ਪੈਸਾ ਮੁੱਖ ਸਮਝਦੇ ਹੋ। ਹਲੇ ਤੱਕ ਉਹਦਾ ਚੈਨਲ ਨਹੀਂ ਭੈਣ ਚੋ ਤੁਸੀਂ ਡਿਲੀਟ ਕਰਿਆ ਹੈਗਾ, ਉਹਦੇ ਚੈਨਲ ਨੂੰ ਔਨ ਰੱਖਿਆ ਹੋਇਆ, ਉਹਦੇ ਪੈਸੇ ਖਾ ਰਹੇ ਹੋ ਸਾਲਿਓ ਕੰਜਰੋ। ਇਹ ਐਡੇ ਘੂਸੇ ਬੰਦੇ ਆ ਨਾ ਯਾਰ, ਇਹ ਜਿਹੜੀ ਇਹਨਾਂ ਦੀ ਕੁੜੀ ਦੀ ਡੈਥ ਹੋਈ ਸੀ, ਉਹ ਪੇਜ ਹਲੇ ਤੱਕ ਚਲਾ ਰਹੇ ਨੇ ਯਾਰ ਇਹ। ਦੱਸੋ ਕਿਹੋ ਜਿਹੇ ਬੰਦੇ ਹੋ ਤੁਸੀਂ ਯਾਰ? ਪਰ ਤੁਸੀਂ ਆਪ ਲੈ ਕੇ ਆਏ ਹੋ ਸਾਨੂੰ ਉਸ ਗੱਲ ਤੇ ਵੀ ਅਸੀਂ ਤੁਹਾਨੂੰ ਗਾਲਾਂ ਕੱਢੀਏ। ਇਹਨੂੰ ਵੀਡੀਓ ਦੇ ਵਿੱਚ ਕੁਝ ਵੀ ਗਲਤ ਨਹੀਂ ਕਿਹਾ ਸੀ, ਕੋਈ ਵੀ ਗਾਲ ਨਹੀਂ ਕੱਢੀ ਸੀਗੀ। ਨਾਰਮਲ ਵੀਡੀਓ ਬਣਾਈ ਹੈ, ਨਾਰਮਲ ਗੱਲਾਂ ਕੀਤੀਆਂ ਨੇ, ਫਿਰ ਵੀ ਇਸ ਭੈਣ ਚੋਦ ਨੇ ਮੈਸੇਜ ਕਰਕੇ ਗਾਲਾਂ ਕੱਢੀਆਂ ਨੇ ਵੀ ਸਾਲਾ ਨਾਰਮਲ ਗੱਲ ਕਰ ਭੈਣ ਚੋਦ। ਫਿਰ ਜੇ ਤੁਹਾਨੂੰ ਕੋਈ ਮੂਹਰੋਂ ਪੈਂਦਾ, ਫਿਰ ਸਾਲੇ ਉਹਨੂੰ ਬਲੌਕ ਕਰ ਦਿੰਦੇ ਹੋ।
ਪਲੀਜ਼, ਮੈਂ ਤੁਹਾਨੂੰ ਇੱਕੋ ਗੱਲ ਹੀ ਕਹਿਣਾ ਚਾਹੁੰਦੀ ਹਾਂ, ਜੇ ਗੱਲ ਕਿਸੇ ਦੀ ਧੀ ਭੈਣ ਨੂੰ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ, ਜੇ ਨਹੀਂ ਆਪਣੀ ਧੀ ਭੈਣ ਬਾਰੇ ਸੁਣਿਆ ਜਾਂਦਾ।
ਜਦੋਂ ਆਪਦੀ ਧੀ ਭੈਣ ਬਾਰੇ ਆਉਂਦੀ ਹੈ ਤੇ ਫਿਰ ਕਿੱਦਾਂ ਮਿਰਚਾਂ ਲੱਗਦੀਆਂ?
ਫਿਰ ਕਿਉਂ ਤੁਸੀਂ
ਕਿਉਂਕਿ ਤੁਹਾਡੀਆਂ ਧੀਆਂ ਭੈਣਾਂ ਨੈੱਟ ਤੇ ਨੇ, ਤੁਸੀਂ ਉਹਨਾਂ ਨੂੰ ਯੂਜ਼ ਕਰਦੇ ਹੋ ਸਾਲਿਓ, ਤਾਂ ਤੁਹਾਨੂੰ ਭੈਣ ਚੋ ਬੰਦਾ ਬੋਲਦਾ ਹੈ। ਸਾਡੀ ਧੀਆਂ ਭੈਣਾਂ ਨੈੱਟ ਤੇ ਨਹੀਂ ਹੈਗੀਆਂ, ਤੁਹਾਡੇ ਵਾਂਗੂ ਭੈਣ ਚੋ ਗੰਦ ਪਾ ਰੱਖਿਆ।
ਆਹ ਦੇਖ ਲੈ ਭੈਣ ਦਾ ਯਾਰ ਸਾਲਾ ਗੰਦਾ ਗੰਦਾ ਅੰਡਾ ਪੂਰਾ। ਭੈਣ ਚੋ ਨੇ ਇੰਨੀਆਂ ਵੀਡੀਓ ਪਾਈਆਂ ਭੈਣ ਦੀਆਂ, ਇੰਨੀਆਂ ਵੀਡੀਓ ਪਾਈਆਂ ਨੇ ਭੈਣ ਚੋ, ਪੂਰੇ ਪੈਸੇ ਖਾਦੇ ਨੇ ਭੈਣ ਚੋ ਉਸ ਵੀਡੀਓ ਪਾ ਪਾ ਕੇ ਭੈਣ ਦੀਆਂ। ਇੰਨਾ ਕੁੱਤਾ ਬੰਦਾ ਭੈਣ ਚੋ ਇਹ ਸਾਲਾ ਸੜਿਆ ਆ। ਫਿਰ ਕਹਿੰਦੇ ਨੇ ਸਾਨੂੰ ਗਾਲਾਂ ਕੱਢਦੇ ਨੇ। ਸਾਲੇ ਤੁਹਾਨੂੰ ਗਾਲਾਂ ਕਿਉਂ ਨਾ ਕੱਢੀਆਂ, ਦੱਸੋ ਫਿਰ। ਨਾ ਲਿਆਓ ਸਾਲੇ ਨੈੱਟ ਤੇ ਭੈਣਾਂ ਨੂੰ, ਮਾਵਾਂ ਨੂੰ, ਧੀਆਂ ਨੂੰ ਨਾ ਲੈ ਕੇ ਆਓ, ਨਹੀਂ ਗਾਲਾਂ ਕੱਢੂ ਬੰਦਾ। ਜੇ ਤੂੰ ਗਾਲ ਕੱਢੇਗਾ ਮਾਂ ਦੀ ਤਾਂ ਮਾਂ ਦੀ ਗਾਲ ਸੁਣੇਗਾ, ਜੇ ਭੈਣ ਦੀ ਕੱਢੇਗਾ ਤਾਂ ਭੈਣ ਦੀ ਸੁਣੇਗਾ। ਸਾਲਿਆ ਅਸੀਂ ਆਪਦੀਆਂ ਭੈਣਾਂ ਨੂੰ ਨੈੱਟ ਤੇ ਨਹੀਂ ਲੈ ਕੇ ਆਉਂਦੇ ਹੈਗੇ। ਅੱਜ ਤੱਕ ਜਿੰਨੀਆਂ ਵੀ ਵੀਡੀਓ ਬਣਾਈਆਂ ਨੇ ਭੈਣ ਚੋ, ਕਿਸੇ ਦੀ ਭੈਣ ਨੂੰ, ਧੀ ਨੂੰ ਗਾਲ ਨਹੀਂ ਕੱਢੀ ਹੈਗੀ। ਸਾਲਾ ਤੂੰ ਸ਼ੁਰੂਆਤ ਕਰੀਏ ਮੈਸੇਜ 'ਚ ਜੀਜਾ ਪ੍ਰਾਹੁਣਾ ਗਾਲਾਂ ਕੱਢ ਕੇ ਪਾਵਾਂ ਭੈਣਾਂ ਦੀਆਂ, ਤਾਂ ਤੈਨੂੰ ਗਾਲਾਂ ਪੈ ਰਹੀਆਂ ਨੇ ਅੱਜ ਭੈਣ ਚੋਦ।
ਕਿ ਅਸੀਂ ਵੀ ਕਿਸੇ ਦੀ, ਮੈਂ ਵੀ ਕਿਸੇ ਦੀ ਧੀ ਆ, ਮਤਲਬ ਕਿ ਸਾਡੀ ਵੀ ਫੈਮਿਲੀ, ਅਸੀਂ ਫੈਮਿਲੀ ਵਲੌਗ ਬਣਾਉਂਦੇ ਆ। ਅਸੀਂ ਕੁਛ ਨਹੀਂ ਇਹੋ ਜਿਹਾ ਬਣਾਉਂਦੇ ਕਿ ਜਿਹੜਾ ਤੁਹਾਨੂੰ ਮਾੜਾ ਲੱਗੇ, ਠੀਕ ਆ? ਤੁਸੀਂ
ਕਿਸ ਦੀ ਧੀ ਆ ਤੂੰ, ਕਿਸ ਦੀ ਭੈਣ ਆ, ਬਣ ਕੇ ਰਹਿ। ਸਾਰੇ ਜਹਾਨ ਦੀ ਬੁਗੜੀ ਕਾਹਤੋਂ ਬਣੀ ਐ?
ਹਾਂਜੀ, ਹਾਂ ਮੇਰੀ ਬੁਗੜੀ, ਕੀ ਕਰ ਰਹੇ ਹੋ? ਜਾਮਨ ਤੋੜ ਰਹੇ ਹੋ? ਕੱਲੇ ਕੱਲੇ ਹੀ?
ਠੀਕ ਆ ਮਿੱਤਰੋ, ਅੱਜ ਦੀ ਵੀਡੀਓ ਇੰਨੀ ਹੀ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ।